ਲੋਕ ਸਭਾ ਦੇ ਪੰਜ ਸਾਲ ਦਾ ਰਿਪੋਰਟ ਕਾਰਡ ਸਾਹਮਣੇ ਆ ਗਿਆ ਤੇ ਇਹ ਵੀ ਸਾਫ਼ ਹੋ ਗਿਆ ਕਿ ਜਨਤਾ ਦੇ ਸਾਹਮਣੇ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਨ ਵਾਲੇ ਨੇਤਾ ਲੋਕ ਸਭਾ 'ਚ ਜਨਤਾ ਦੇ ਮੁੱਦਿਆਂ ਨੂੰ ਕਿੰਨਾ ਕੁ ਚੁੱਕਦੇ ਨੇ। ਇਹਨਾਂ ਪੰਜ ਸਾਲਾਂ 'ਚ ਪੰਜਾਬ ਦੇ ਸੰਸਦ ਮੈਂਬਰਾਂ ਨੇ ਕੁੱਲ ਇੱਕ ਹਜ਼ਾਰ ਪੰਜ ਸੌ ਤਰਿਆਨਵੇਂ ਸਵਾਲ ਪੁੱਛੇ। ਇਸ ਰਿਪੋਰਟ ਕਾਰਡ ਤੋਂ ਖੁਲਾਸਾ ਹੋਇਆ ਕਿ ਬੋਲਣ ਅਤੇ ਸਭ ਤੋਂ ਜ਼ਿਆਦਾ ਸਵਾਲ ਪੁੱਛਣ ਦੇ ਮਾਮਲੇ ਵਿੱਚ ਲੁਧਿਆਣਾ ਦੇ ਸੰਸਦ ਮੈਂਬਰ ravneet bittu ਮੋਹਰੀ ਰਹੇ। ਉਹਨਾਂ ਨੇ ਸਭ ਤੋਂ ਜ਼ਿਆਦਾ ਚਾਰ ਸੌ ਸਤਾਸੀ ਸਵਾਲਾਂ ਦੀ ਝੜੀ ਲਗਾਈ। ਉਹਨਾਂ ਦੇ ਜ਼ਿਆਦਾਤਰ ਸਵਾਲ ਰੇਲਵੇ, ਖੇਤੀ ਤੇ ਸਨਅਤ ਨਾਲ ਜੁੜੇ ਸਨ ਤੇ ਉਹਨਾਂ ਦੀ ਹਾਜ਼ਰੀ ਅਠਾਸੀ ਫੀਸਦ ਰਹੀ। ਬਿੱਟੂ ਤੋਂ ਬਾਅਦ ਅਕਾਲੀ ਦਲ ਦੇ ਸਾਂਸਦ ਪ੍ਰੇਮ ਸਿੰਘ ਚੰਦੂਮਾਜਰਾ ਨੇ ਚਾਰ ਸੌ ਪੈਂਤੀ ਸਵਾਲ ਚੁੱਕੇ। ਇਸ ਤੋਂ ਇੱਕਦਮ ਉਲਟ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਸਾਂਸਦ ਹਰਿੰਦਰ ਸਿੰਘ ਖਾਲਸਾ ਨੇ ਇੱਕ ਜਨਵਰੀ ਦੋ ਹਜ਼ਾਰ ਅਠਾਰਾਂ ਤੋਂ ਤੇਰਾਂ ਫਰਵਰੀ ਦੋ ਹਜ਼ਾਰ ਉੱਨੀ ਤੱਕ ਸਿਰਫ ਇੱਕ ਸਵਾਲ ਪੁੱਛਿਆ, ਜਦਕਿ ਕੁੱਲ ਚੁਤਾਲੀ ਸਵਾਲ ਹੀ ਚੁੱਕੇ। ਉੱਥੇ ਹੀ ਹੁਸ਼ਿਆਰਪੁਰ ਤੋਂ ਸਾਂਸਦ ਵਿਜੇ ਸਾਂਪਲਾ ਜ਼ਿਆਦਾਤਰ ਚੁੱਪ ਹੀ ਰਹੇ। ਉਹਨਾਂ ਨੇ ਪੰਜ ਸਾਲਾਂ 'ਚ ਸਿਰਫ ਤਿੰਨ ਸਵਾਲ ਪੁੱਛੇ, ਪਰ ਹਾਜ਼ਰੀ ਦੇ ਮਾਮਲੇ 'ਚ ਸਾਂਪਲਾ ਅੱਗੇ ਰਹੇ। ਉਹਨਾਂ ਦੀ ਹਾਜ਼ਰੀ ਸਤਾਨਵੇਂ ਫੀਸਦ ਰਹੀ। ਅੰਕੜਿਆਂ ਤੇ ਨਜ਼ਰ ਮਾਰੀ ਜਾਵੇ ਤਾਂ ਆਪ ਦੇ ਫਰੀਦਕੋਟ ਤੋਂ ਸੰਸਦ ਮੈਂਬਰ ਸਾਧੂ ਸਿੰਘ ਨੇ ਇਸ ਦੌਰਾਨ ਸਿਰਫ ਉਨਾਹਠ ਸਵਾਲ ਪੁੱਛੇ। ਸੰਗਰੂਰ ਤੋਂ ਆਪ ਦੇ ਸੰਸਦ ਮੈਂਬਰ ਅਤੇ ਕਮੇਡੀਅਨ ਤੇ ਸਿਆਸਤਦਾਨ ਬਣੇ ਭਗਵੰਤ ਮਾਨ ਨੇ ਇਸ ਦੌਰਾਨ ਛਪੰਜਾ ਸਵਾਲ ਪੁੱਛਣ ਦੇ ਨਾਲ ਹੀ ਇੱਕ ਸੌ ਸੱਤ ਬਹਿਸਾਂ ਵਿੱਚ ਹਿੱਸਾ ਲਿਆ ਅਤੇ ਇਸ ਦੌਰਾਨ ਉਹਨਾਂ ਦੀ ਹਾਜ਼ਰੀ ਛਪੰਜਾ ਫੀਸਦੀ ਰਹੀ। ਪਟਿਆਲਾ ਤੋਂ ਆਪ ਦੇ ਸੰਸਦ ਮੈਂਬਰ ਧਰਮਵੀਰ ਗਾਂਧੀ ਨੇ ਇੱਕ ਸੌ ਉਣੰਜਾ ਸਵਾਲ ਕੀਤੇ। ਵਿਨੋਦ ਖੰਨਾ ਦੇ ਦੇਹਾਂਤ ਤੋਂ ਬਾਅਦ ਗੁਰਦਾਸਪੁਰ ਤੋਂ ਸਾਂਸਦ ਬਣੇ ਸੁਨੀਲ ਜਾਖੜ ਨੇ ਬਾਈ ਸਵਾਲ ਕੀਤੇ, ਜਦਕਿ ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਔਜਲਾ ਨੇ ਪੈਂਤੀ ਸਵਾਲ ਕੀਤੇ। ਜਲੰਧਰ ਤੋਂ ਕਾਂਗਰਸ ਦੇ ਐਮਪੀ ਸੰਤੋਖ ਸਿੰਘ ਨੇ ਛਿਹੱਤਰ ਸਵਾਲ ਪੁੱਛੇ। ਇਸ ਤੋਂ ਇਲਾਵਾ ਜ਼ਿਕਰਯੋਗ ਹੈ ਕਿ ਇਹਨਾਂ ਸਾਂਸਦਾਂ ਨੇ ਭੱਤੇ ਲੈਣ 'ਚ ਵੀ ਕੋਈ ਕਸਰ ਨਹੀਂ ਛੱਡੀ। ਸਭ ਤੋਂ ਘੱਟ ਸਵਾਲ ਪੁੱਛਣ ਵਾਲੇ ਹਰਿੰਦਰ ਖਾਲਸਾ ਭੱਤੇ ਲੈਣ ਵਿੱਚ ਸਭ ਤੋਂ ਮੋਹਰੀ ਰਹੇ। ਸੰਸਦ ਵਿੱਚ ਇਹਨਾਂ ਪੰਜ ਸਾਲਾਂ ਦੌਰਾਨ ਆਪ ਦੇ ਚਾਰ ਸਾਂਸਦਾਂ ਨੇ ਕੁੱਲ ਤਿੰਨ ਸੌ ਸੱਤ ਸਵਾਲ ਕੀਤੇ, ਕਾਂਗਰਸ ਨੇ ਛੇ ਸੌ ਸਤਾਰਾਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਛੇ ਸੌ ਉਣਹੱਤਰ ਸਵਾਲ ਲਾਏ, ਪਰ ਜ਼ਿਆਦਾਤਰ ਸਵਾਲ ਪੰਜਾਬ ਨਾਲ ਸੰਬੰਧਿਤ ਨਹੀਂ ਸਨ। ਹਾਲਾਂਕਿ ਸਾਂਸਦ ਔਜਲਾ ਨੇ ਕਰਤਾਰਪੁਰ ਲਾਂਘੇ ਨੂੰ ਲੈ ਕੇ ਚਾਰ ਸਵਾਲ ਜ਼ਰੂਰ ਕੀਤੇ। ਫਿਲਹਾਲ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੋ ਚੁੱਕਾ ਹੈ ਤੇ ਲੋਕਾਂ ਨੂੰ ਪੂਰਾ ਹੱਕ ਬਣਦਾ ਹੈ ਕਿ ਉਹਨਾਂ ਵੱਲੋਂ ਚੁਣੇ ਗਏ ਸਾਂਸਦਾਂ ਨੇ ਕੀ ਕੀ ਕੰਮ ਕੀਤੇ। ਸੋ ਲੋਕ ਸਭਾ ਦਾ ਰਿਪੋਰਟ ਕਾਰਡ ਤਾਂ ਤੁਹਾਡੇ ਸਾਹਮਣੇ ਹੈ ਤੇ ਹੁਣ ਫੈਸਲਾ ਤੁਹਾਡੇ ਹੱਥ ਵਿੱਚ ਹੈ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।